ਦੇਸ਼ ਵਿਦੇਸ਼ ਦੀਆਂ ਸੰਸਥਾਵਾਂ ਤੇ ਲੋੜਵੰਦਾਂ ਦੀ ਸੇਵਾ ਕਰਦਾ ਰਿਹਾ, ਉੱਥੇ ਮੈਡੀਕਲ ਖੇਤਰ ਵਿੱਚ ਲੋੜਵੰਦਾਂ ਲਈ ਇੱਕ ਸੌ ਤੀਹ ਤੋਂ ਵੱਧ ਸਨੀ ਓਬਰਾਏ ਕਲੀਨਿਕਲ ਲੈਬ ਅਤੇ ਡਾਇਗਨੌਸਟਿਕ ਸੈਂਟਰ ਖੋਲ੍ਹ ਚੁੱਕਿਆ ਹੈ। Sarbat Da Bhala Charitable Trust ਦੇ ਮੈਨੇਜਿੰਗ ਟਰੱਸਟੀ ਡਾ. S P Singh Oberoi ਨੇ ਮੰਡੀ ਕਲਾਂ ਵਿਖੇ ਸੰਨੀ ਓਬਰਾਏ ਕਲੀਨੀਕਲ ਲੈਬ ਅਤੇ ਡਾਇਗਨੌਸਟਿਕ ਸੈਂਟਰ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਡਾ. S P Singh Oberoi ਨੇ ਦੱਸਿਆ ਕਿ ਸੰਨੀ ਓਬਰਾਏ ਕਲੀਨੀਕਲ ਲੈਬ ਅਤੇ ਡਾਇਗਨੌਸਟਿਕ ਸੈਂਟਰ ਪੂਰੇ ਦੇਸ਼ ਵਿੱਚ ਮਾਰਕੀਟ ਰੇਟ ਦੇ ਮੁਕਾਬਲੇ ਦਸ ਪਰਸੈਂਟ ਰੇਟਾਂ ਤੇ ਕੰਮ ਕਰ ਰਿਹਾ ਹੈ। ਜ਼ਿਲ੍ਹਾ ਬਠਿੰਡਾ ਵਿੱਚ ਮਹਿਰਾਜ, ਬਾਲਿਆਂਵਾਲੀ, ਮੌੜ, ਚੌਕੇ, ਮੰਡੀ ਕਲਾਂ, ਬਠਿੰਡਾ, ਤਲਵੰਡੀ ਸਾਬੋ ਵਿੱਚ ਹੁਣ ਤੱਕ ਸੱਤ ਲੈਬੋਰੇਟਰੀਆਂ ਕੰਮ ਕਰ ਰਹੀਆਂ ਨੇ ਅਤੇ ਲੋੜ ਪੈਣ ਤੇ ਹੋਰ ਲੈਬੋਰੇਟਰੀਆਂ ਖੋਲ੍ਹੀਆਂ ਜਾਣਗੀਆਂ। ਇਸ ਤੋਂ ਬਾਅਦ Sarbat Da Bhala Charitable Trust ਵੱਲੋਂ ਪਦਮਜੀਤ ਮਹਿਤਾ ਮੇਅਰ ਅਤੇ ਅਮਰਜੀਤ ਸਿੰਘ ਮਹਿਤਾ ਪ੍ਰਧਾਨ ਕ੍ਰਿਕਟ ਐਸੋਸੀਏਸ਼ਨ ਪੰਜਾਬ ਨੇ ਪਿੰਡ ਦਿਉਣ ਵਿਖੇ ਲੋੜਵੰਦ ਵਿਧਵਾ ਰੀਨਾ ਰਾਣੀ ਦੇ ਮਕਾਨ ਦਾ ਉਦਘਾਟਨ ਕੀਤਾ। ਸਰਦਾਰ ਅਮਰਜੀਤ ਸਿੰਘ ਮਹਿਤਾ ਨੇ oberoi ਵੱਲੋਂ ਸਮਾਜ ਕਲਿਆਣ ਲਈ ਕੀਤੇ ਜਾਂਦੇ ਕੰਮਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਡਾਕਟਰ ਦਲਜੀਤ ਸਿੰਘ ਗਿੱਲ ਸਿਹਤ ਸੇਵਾਵਾਂ, ਪ੍ਰੋਫੈਸਰ ਜੀ ਐਸ ਬਰਾੜ ਜ਼ਿਲ੍ਹਾ ਪ੍ਰਧਾਨ ਬਠਿੰਡਾ ਇਕਾਈ, general secretary Amarjit Singh, cashier Baldev Singh, member Gurpyar Singh ਅਤੇ ਮੈਂਬਰ ਗਿਆਨ ਸਿੰਘ ਹਾਜ਼ਰ ਸਨ।
Sarbat Da Bhala Charitable Trust ਵੱਲੋਂ ਇੱਕ ਜਿਹੜੀ ਸਕੀਮ ਚੱਲਦੀ ਆ ਰਹੀ ਹੈ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਟੈਸਟ ਬੜੇ ਮਹਿੰਗੇ ਹੋ ਗਏ ਸੀ, ਲੋਕ ਟੈਸਟ ਨਹੀਂ ਸੀ ਕਰਾਉਂਦੇ ਤੇ ਬੜੀਆਂ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ ਬਾਅਦ 'ਚ ਉਹਨਾਂ ਨੂੰ, ਜਦੋਂ ਕਿ ਇੱਕਦਮ ਪਤਾ ਲੱਗਦਾ ਸੀ ਕਿ ਕਿਸੇ ਨੂੰ ਹਾਰਟ ਅਟੈਕ ਆ ਗਿਆ, ਕਿਸੇ ਦੀ ਕਿਡਨੀਆਂ ਫੇਲ ਹੋ ਗਈਆਂ, ਕਿਸੇ ਦੀ ਕੈਂਸਰ ਹੈ ਜਿਹੜੀ ਲਾਸਟ ਸਟੇਜ ਤੇ ਪਹੁੰਚ ਚੁੱਕੀ ਹੈ। ਸੋ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਲੈਬੋਰਟਰੀਆਂ ਸ਼ੁਰੂ ਕੀਤੀਆਂ ਸੀ। ਪਹਿਲਾਂ ਪੰਜਾਹ ਲੈਬੋਰਟਰੀਆਂ, ਫਿਰ ਸੌ ਲੈਬੋਰਟਰੀ ਹੋ ਗਈ, ਹੁਣ ਡੇਢ ਸੌ ਲੈਬੋਰਟਰੀ ਹੈ। ਸੋ ਸਾਡੀ ਤਕਰੀਬਨ ਦੋ ਤਿੰਨ ਮਹੀਨੇ ਦੇ ਅੰਦਰ ਅੰਦਰ ਡੇਢ ਸੌ ਲੈਬੋਰਟਰੀ ਜਿਹੜੀ ਉਹ ਅ, ਪੂਰੀ ਹੋ ਜਾਏਗੀ, ਜਿਹੜੀ ਕਿ ਇਕੱਲਾ ਪੰਜਾਬ 'ਚ ਹੀ ਨਹੀਂ, ਨਾਲ ਲੱਗਦੀਆਂ ਸਟੇਟਾਂ ਜਿਹੜੀਆਂ ਹਰਿਆਣਾ ਹੈ, ਹਿਮਾਚਲ ਹੈ, ਰਾਜਸਥਾਨ ਹੈ, ਦਿੱਲੀ, ਚੰਡੀਗੜ੍ਹ ਜਾਂ ਹੋਰ ਪੰਜ ਛੇ ਸਾਡੀਆਂ ਜਿਹੜੀਆਂ ਅ, ਹੋਰ ਸਾਡੀਆਂ ਸਟੇਟਾਂ ਹੈਗੀਆਂ, ਸੋ ਉੱਥੇ ਵੀ ਅਸੀਂ ਲੈਬੋਰਟਰੀਜ਼ ਦੇ ਨਾਲ ਨਾਲ ਹੋਰ ਵੀ ਸਾਡੇ ਪ੍ਰੋਜੈਕਟ ਜਿਹੜੇ ਕਾਫੀ ਆ ਰਹੇ ਨੇ। ਤੇ ਅੱਜ ਅਸੀਂ ਮੰਡੀ ਕਲਾਂ ਵਿੱਚ, ਡਿਸਟ੍ਰਿਕਟ ਬਠਿੰਡਾ, ਮੈਂ ਧੰਨਵਾਦ ਕਰਨਾ ਚਾਹਾਂਗਾ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਸਾਰੇ ਮੈਂਬਰ ਸਾਹਿਬਾਨ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ, ਇੱਥੇ ਬੜੀ ਅੱਛੀ ਲੈਬ ਬਣਾ ਕੇ ਦਿੱਤੀ ਹੈ। ਸੋ ਇਹ ਅੱਜ ਪਬਲਿਕ ਨੂੰ ਸਮਰਪਿਤ ਹੋ ਗਈ ਹੈ। ਸੋ ਇੱਥੇ ਟੈਸਟ ਕਰਾਓ, ਬਹੁਤ ਸਸਤੇ ਟੈਸਟ ਨੇ, ਕੁਝ ਟੈਸਟ ਫ੍ਰੀ ਨੇ, ਬਾਕੀ ਜਿਹੜੇ ਉਹ ਨਾਮਾਤਰ ਅਮਾਉਂਟ ਹੈ, ਕੋਈ ਦਸ ਰੁਪਏ, ਕੋਈ ਵੀਹ ਰੁਪਏ, ਕੋਈ ਪੰਜਾਹ ਰੁਪਏ। ਈ ਸੀ ਜੀ ਜਿਹੜੀ ਹੈ ਬਿਲਕੁਲ ਸਸਤੀ ਵੀਹ ਰੁਪਏ 'ਚ ਹੈ, ਜਿਹੜੀ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ। ਸੋ ਇਹਦਾ ਮੈਂ ਇਹੀ ਕਹਾਂਗਾ ਕਿ ਤੁਸੀਂ ਇਹਦਾ ਲਾਹਾ ਉਠਾਓ, ਜਿੰਨੀ ਬਾਹਰ ਪਬਲਿਸਿਟੀ ਕਰ ਸਕਦੇ ਹੋ, ਚਾਹੇ ਪੈਂਫਲੇਟ ਲਾਈਏ, ਚਾਹੇ ਦੱਸੋ ਸਾਰਿਆਂ ਨੂੰ ਕਿ ਤੁਸੀਂ ਇੱਥੇ ਆ ਕੇ ਸਸਤੇ ਟੈਸਟ ਨੇ, ਟੈਸਟ ਜ਼ਰੂਰ ਕਰਾਓ। ਅਗਰ ਕਿਸੇ ਨੂੰ ਕੋਈ ਬਿਮਾਰੀ ਨਿਕਲਦੀ ਵੀ ਭਿਆਨਕ ਤੇ ਸਾਡੇ ਆਫਿਸ ਨੂੰ ਕੰਟੈਕਟ ਕਰੋ ਤੇ ਉੱਥੇ ਕਰਕੇ ਤੇ ਉਹਦੇ ਲਈ ਫਿਰ ਅਸੀਂ ਉਹਦਾ ਟ੍ਰੀਟਮੈਂਟ ਦਾ ਵੀ ਇੰਤਜ਼ਾਮ ਕਰਾਂਗੇ, ਉਹਦੀ ਮੈਡੀਸਨ ਦਾ ਇੰਤਜ਼ਾਮ ਵੀ ਕਰਦੇ ਹਾਂ ਅਸੀਂ। ਸੋ ਇਹ ਵੀ ਸਾਰਾ ਦਿਆਂਗੇ। ਸੋ ਅੱਜ ਮੈਂ ਦੇਖਿਆ ਕਿ ਕਾਫੀ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਕਮੇਟੀ ਦਾ ਵੀ ਬੜਾ, ਸਰਪੰਚ ਸਾਹਿਬ ਸਾਡੇ ਖੜੇ ਨਾਲ, ਇਹਨਾਂ ਦਾ ਬੜਾ ਸਹਿਯੋਗ ਹੈ।
ਤੇ ਕਮੇਟੀ ਦਾ। ਤੇ ਇੱਕ ਹੋਰ ਅਸੀਂ ਹੁਣ ਡਿਸਕਸ ਕਰ ਰਹੇ ਸੀ, ਜਿਸ ਤਰ੍ਹਾਂ ਮੈਂ ਏਰੀਆ ਦੇਖਿਆ ਕਿ ਕਾਫੀ, ਜਿੱਦਾਂ ਦੱਸਿਆ, ਸੋਲਾਂ ਸਤਾਰਾਂ ਹਜ਼ਾਰ ਦੀ ਆਬਾਦੀ ਵੀ ਹੈ ਤੇ ਲਾਗੇ ਹੋਰ ਵੀ ਪਿੰਡ ਪੈਂਦੇ ਆ, ਤੇ ਸਾਡੀਆਂ ਕੁਝ ਸਕੀਮਾਂ ਹੈਗੀਆਂ ਜਿਹੜੀਆਂ ਲੈਬੋਰਟਰੀ ਸਾਡਾ ਪਹਿਲਾ ਸਟੈਪ ਹੈ। ਜਦੋਂ ਲੈਬੋਰਟਰੀ ਚੱਲ ਜਾਂਦੀ ਹੈ, ਜਿੱਦਾਂ ਹੁਣ ਇੱਥੇ ਸੈਮੀ ਆਟੋ ਐਨਾਲਾਈਜ਼ਰ ਲਾਇਆ ਗਿਆ ਹੈ, ਸੋ ਅਗਰ ਸਾਡੇ ਪੇਸ਼ੈਂਟ ਜਿਹੜੇ ਤੀਹ ਪੈਂਤੀ ਪੇਸ਼ੈਂਟ ਰੋਜ਼ ਦੇ ਵੱਧ ਜਾਂਦੇ ਆ ਤੇ ਫਿਰ ਅਸੀਂ ਜਿਹੜਾ ਫੁੱਲੀ ਆਟੋਮੈਟਿਕ ਜਿਹੜਾ ਯੂਨਿਟ ਉਹ ਉੱਥੇ ਲਗਾ ਦਿਆਂਗੇ, ਜਿਹਦੇ ਨਾਲ ਤੀਹ ਟੈਸਟ ਜਿਹੜੇ ਇੱਕਦਮ ਤੇ ਉਹ ਇੱਕੋ ਵਾਰ 'ਚ ਹੋ ਜਾਂਦੇ ਆ, ਉਹ ਕਰਾਂਗੇ। ਉਦੋਂ ਜ਼ਿਆਦਾ ਫਿਰ ਅਸੀਂ ਕਰਦੇ ਹਾਂ, ਜਿੱਦਾਂ ਫਿਜ਼ੀਓਥੈਰੇਪੀ ਸੈਂਟਰ ਦੇ ਰਹੇ ਹਾਂ ਅਸੀਂ, ਡੈਂਟਲ ਕਲੀਨਿਕ ਦੇ ਰਹੇ ਹਾਂ, ਜਿਨ੍ਹਾਂ ਦੀ ਲੋੜ ਹੈ। ਅੱਜ ਫਿਜ਼ੀਓਥੈਰੇਪੀ ਦੀ ਲੋੜ ਹੈ ਕਿਉਂਕਿ ਸਾਰਿਆਂ ਦੇ ਗੋਡੇ ਗਿੱਟੇ ਜਿਹੜੇ ਉਹ ਸਭ ਦੁਖਦੇ ਆ ਤੇ ਉਹ ਚੀਜ਼ ਦੀ ਲੋੜ ਹੈਗੀ ਹੈ। ਸੋ ਇਸ ਤੋਂ ਬਾਅਦ, ਇਹਨੂੰ ਚੱਲਣ ਤੋਂ ਬਾਅਦ ਅਸੀਂ ਜਿਸ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਸਾਨੂੰ ਉੱਥੇ ਕੋਈ ਇੱਕ ਬਿਲਡਿੰਗ ਬਣਾ ਦੇਣ। ਉਹਦੇ ਨਕਸ਼ੇ ਤੁਹਾਨੂੰ ਗਿੱਲ ਸਾਹਿਬ ਭੇਜ ਦੇਣਗੇ ਤੇ ਜਦੋਂ ਤੁਹਾਡੀ ਬਿਲਡਿੰਗ ਬਣ ਜਾਂਦੀ, ਅਸੀਂ ਇੱਕ ਇੱਕ ਕਰਕੇ ਤੁਹਾਨੂੰ ਦੋ ਪ੍ਰੋਜੈਕਟ ਅਸੀਂ ਹੋਰ ਦੇਵਾਂਗੇ, ਪਹਿਲਾਂ ਡੈਂਟਲ ਦੇਵਾਂਗੇ ਜਾਂ ਫਿਰ ਪਹਿਲਾਂ ਫਿਜ਼ੀਓਥੈਰੇਪੀ ਸੈਂਟਰ ਦੇਵਾਂਗੇ।
ਬੋਲੇ ਸੋ ਨਿਹਾਲ।
ਤੋ ਬਸ ਇਸ ਤਰ੍ਹਾਂ ਇਹਨੂੰ ਸਟਾਰਟ ਕਰੋ, ਚਲਾਓ ਤੇ ਇਸ ਤੋਂ ਬਾਅਦ ਅੱਗੇ ਵੀ ਕੁਝ ਹੁੰਦਾ ਤੇ ਅਸੀਂ Sarbat Da Bhala Charitable Trust ਹਮੇਸ਼ਾ ਤੁਹਾਡੇ ਨਾਲ ਖੜਾ ਹੈ। ਪਬਲਿਕ ਦੀ ਸੇਵਾ ਲਈ ਅਸੀਂ ਆਏ ਹੋਏ ਤੇ ਇਹ ਸੇਵਾ ਹੀ ਸਾਡਾ ਫਰਜ਼ ਬਣਦਾ ਕਰਨਾ।
ਅੱਜ ਦਾ ਜਿਹੜਾ ਦਿਨ ਹੈ, ਸਾਡੇ ਮੰਡੀ ਕਲਾਂ ਵਾਸਤੇ ਬਹੁਤ ਹੀ ਸੁਭਾਗਾ ਦਿਨ, ਕਿਉਂਕਿ ਅੱਜ ਜਿਵੇਂ oberoi ਸਾਹਿਬ ਨੇ ਦੱਸਿਆ ਕਿ ਲੋਕ ਕਿੰਨਾ ਬਿਮਾਰੀਆਂ ਦੇ ਪੀੜਤ ਹੋ ਰਹੇ ਹੈ, ਜਿਹੜੇ ਕਿ ਟੈਸਟਾਂ ਤੋਂ ਬਿਨਾਂ ਮਤਲਬ ਉਹ ਦਵਾਈ ਨਹੀਂ ਲੈ ਸਕਦੇ। ਕੋਈ ਗਰੀਬ ਆਦਮੀ ਆ, ਉਹ ਉਹਨਾਂ ਦੀ ਪਹੁੰਚ ਨਹੀਂ ਹੁੰਦੀ ਵੀ ਵੱਡੇ ਕੋਈ ਟੈਸਟ ਕਰਾ ਲੇ। ਪਰ ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ Trust ਦੀ ਸਦਕਾ, ਸਾਡੇ oberoi ਸਾਹਿਬ ਦੀ ਹਿੰਮਤ ਸਦਕਾ ਜਾਂ ਇਹਨਾਂ ਦੇ ਜੋ ਕੁਛ ਵੀ ਮੈਨੇਜਮੈਂਟ ਹੈ, ਇਹਨਾਂ ਨੇ ਅੱਜ ਸਾਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ। ਮੈਂ ਅੱਜ ਸਾਰਾ ਨਗਰ ਹੀ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਡੇ ਨਗਰ ਦੇ ਵਿੱਚ ਆ ਕੇ ਇੱਕ ਲੈਬ ਤੇ ਹੋਰ ਵੀ ਪ੍ਰੋਜੈਕਟ ਦੇਣ ਦਾ ਸਾਡੇ ਨਾਲ ਵਾਅਦਾ ਕੀਤਾ। ਮੈਂ ਸਾਰੇ Trust ਦੇ ਮੈਂਬਰ ਸਾਹਿਬਾਨ ਦਾ, ਸਾਡੇ ਬਰਾੜ ਸਾਹਿਬ ਦਾ, ਗਿੱਲ ਸਾਹਿਬ ਦਾ, ਕਿਉਂਕਿ ਇਹਨਾਂ ਨੇ ਬਹੁਤ ਹੀ ਰੁਚੀ ਨਾਲ ਸਾਡੇ ਨੂੰ ਇਸ ਜਿਹੜੇ ਪ੍ਰੋਜੈਕਟ ਨੂੰ ਨੇਪਰੇ ਚੜਵਾਇਆ, ਸਾਨੂੰ ਸਮੇਂ-ਸਮੇਂ ਗਾਈਡਲਾਈਨਾਂ ਦਿੱਤੀਆਂ। ਮੈਂ ਸਾਰੇ ਹੀ Trust ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਨਗਰ ਨੂੰ ਬਹੁਤ ਵਧੀਆ ਇੱਕ ਲੈਬ ਮਿਲੀ ਹੈ, ਜੋ ਕਿ ਸਾਰੇ ਨਗਰ ਦਾ ਭਲਾ ਹੋਵੇਗਾ। ਸੋ ਮੈਂ ਇਸੇ ਤਰ੍ਹਾਂ ਹੀ ਕਾਮਨਾ ਵੀ ਕਰਦਾ ਮਹਾਰਾਜ ਅੱਗੇ ਕਿ ਇਸ Trust ਨੂੰ, ਐਸ ਪੀ oberoi ਸਾਹਿਬ ਨੂੰ ਤੇ ਸਾਰੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸ ਜਿਹੜੇ ਕੰਮ ਹੈ, ਸਹਿਯੋਗ ਲੋਕ ਭਲਾਈ ਦੇ ਕੰਮ ਹੈ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਹ ਕਰਦੇ ਰਹਿਣ।